ਅੱਜ ਪਾ ਰਹੇ ਹਾਂ ਜੀ ਕੋਠਾ ਖੇਤ ਵਾਲਾ, ਮੂਹਰੇ ਬਰਾਂਡਾ, ਜੈਲਾ ਮਿਸਤਰੀ। ਤੇ ਗੱਲ ਕਰ, ਇਹ ਪੱਖਾ ਭਾਲਦਾ ਸਾਈਡ ਤੇ ਪੱਖਾ। ਇਹ ਆ ਜੀ ਜਰਨੈਲ ਮਿਸਤਰੀ।
ਕਿਵੇਂ ਆ?
ਵਧੀਆ।
ਫੋਟੋ ਨਾ ਖਿੱਚੀਂ ਯਾਰ।
ਨਾ, ਫੋਟੋ ਨਹੀਂ ਖਿੱਚਦਾ, ਵੀਡੀਓ ਬਣਾਉਣਾ।
ਮਾੜੀ ਗੱਲ ਆ ਤੇਰੀ ਇਹ।
ਮਾੜੀ ਕਾਹਦੀ ਐ, ਤੇਰੀ ਮਸ਼ਹੂਰੀ ਕਰਦਾ।
ਕੈਮਰਾ ਬਹੁਤ ਸਾਫ਼ ਆ।
ਕਿ ਨਹੀਂ? ਮੈਂ ਤੇਰੀ ਤਾਂ ਮਸ਼ਹੂਰੀ ਕਰਦਾ। ਹਾਂ। ਕਿਸੇ ਨੇ ਕੋਠੀ ਪਵਾਉਣੀ ਆ, ਪੱਥਰ ਲਵਾਉਣਾ ਤਾਂ ਸੰਪਰਕ ਕਰ ਸਕਦੇ ਹੋ ਜਰਨੈਲ ਨਾਲ। ਤੇ ਇਹਦੇ ਅੰਦਰੋਂ ਗਰਮੀ ਕੱਢਣੀ ਆ ਜੀ।
ਇਹ ਆੜੀਆਂ ਪਾਲੀਆਂ ਨਾਲ।
ਠੇਕੇ ਲੈਂਦੇ ਆ ਇਹ ਦੋਨੇ, ਪਾਲੀ ਤੇ ਜੈਲਾ।
ਥੋੜਾ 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 ਥੋੜਾ।
ਆ ਇਹਨਾਂ ਦਾ ਮੁਖੀ ਹੈ। ਇਹਦੇ ਗੋਡੇ ਨਹੀਂ ਕੰਮ ਕਰਦੇ, ਪੈਸੇ ਗਿਣਨ ਤੇ ਰੱਖਿਆ ਹੋਇਆ।
ਕੈਸ਼ੀਅਰ।
ਹਾਂ। ਹਾਂ। ਹਾਂ, ਬੋਦੀਆਂ ਦੇ ਹੱਥ ਮਾਰਦਾ। ਇਹ ਆ ਗਾਰੇ ਦਾ ਮਿਸਤਰੀ, ਇਹ ਗਾਰਾ ਬਣਾਉਂਦਾ ਹੈ।
ਅਸੀਂ ਗਾਰੇ ਵਾਲੇ ਭਾਈ ਆਂ ਭਾਈ।
ਨਾ ਹੁਣ ਫੇਰ ਗਾਰੇ ਚ ਕੱਢੋਗੇ ਓਏ?
ਪੂਰਾ ਗਾਰੇ ਚ ਭਾਈ ਕੋਠਾ ਉੱਤੋਂ ਲਿਪ ਦਾਂਗੇ।
ਅੱਛਾ, ਖਰਾਬ ਹੋ ਰਿਹਾ ਸੀ ਕੋਠਾ, ਹੈਂ?
ਡਿੱਗਾ ਪਿਆ ਸੀ।
ਇਹ ਲੇਬਰ ਵਾਸਤੇ ਬਣਾ ਰਹੇ ਆ?
ਲੇਬਰ, ਭਈਏ ਆਉਣਗੇ ਭਾਈ।
ਅੱਛਾ।
ਵਿਚਾਰੇ ਭਈਏ ਝੋਨਾ ਲਾਉਣ ਆਉਣਗੇ, ਉਹਨਾਂ ਦਾ ਦਾਣਾ ਪਾਣੀ ਮੀਂਹ ਕਣੀ ਤੋਂ।
ਹਾਂ।
ਬਹਿ ਜਾਣਗੇ ਵਿਚਾਰੇ, ਤਾਹਾਂ ਪਿਆ ਕਰਨਗੇ ਛੱਤ।
ਆਹ ਦੇਖੋ ਹਰਿਆਲੀ, ਸਾਡੇ ਕੋਠਿਆਂ ਦੇ ਕੋਲੇ ਧੁਰ ਤੱਕ ਬੂਝੇ ਨੇ। ਹਰਿਆਲੀ ਲਾ ਕੇ ਰੱਖਣੀ ਚਾਹੀਦੀ ਆ। ਕਿੰਨੂਆਂ ਦੇ ਬੂਝੇ ਬਹੁਤ ਸੋਹਣੇ।
ਰੰਗ ਕਰਕੇ।
ਹਾਂ, ਕਿੰਨੂ ਵੀ ਲੱਗ ਰਹੇ ਆ। ਘੱਟ ਹੈ ਫਲ ਨਾ।
ਝੜ ਗਿਆ ਨੇਰੀ ਨਾਲ, ਗੜਿਆਂ ਨੇ ਝਾੜਤਾ।
ਅੱਛਾ।
ਨਹੀਂ, ਫਲ ਬਹੁਤ ਚੱਕਿਆ ਸੀਗਾ ਜੀ।
ਧੁਰ ਤੱਕ ਆ ਬਾਈ ਕਿੰਨੂ ਤੇ ਮਸੰਮੀ।
ਆਹ ਬਾਗ ਵੀ ਆਪਣਾ ਕਦੇ।
ਤੇ ਇੱਧਰ ਬਾਗ ਆ ਗਿਆ ਜੀ ਕਿੰਨੂਆਂ ਦਾ, ਪੂਰਾ ਜਮਾ ਆਕਸੀਜਨ ਫੁੱਲ ਮਿਲਦੀ ਹੈ ਉਰੇ। ਇੱਧਰ ਆ ਗਿਆ ਮੱਕ ਚਾਰ ਵਾਲਾ। ਤੇ ਇੱਥੇ ਗੰਢੇ ਲਾਏ ਹੋਏ ਸੀ, ਦਾਲ ਸਬਜ਼ੀ ਤੇ ਸਾਨੂੰ ਫਲ ਵਾਲੇ, ਫਲਦਾਰ ਜਿਹੜੇ ਬੂਟੇ ਆ ਉਹ ਲਾਉਣ ਦਾ ਤੇ ਰੁੱਖ ਲਾਉਣ ਦਾ ਸਾਨੂੰ ਬਹੁਤ ਵਧੀਆ ਉਹ ਹੈ। ਆਹ ਦੇਖੋ ਜਾਮਣਾਂ, ਕੋਠੇ ਕੋਲੇ ਪੂਰੀ ਹਰਿਆਲੀ ਹੈ, ਆਕਸੀਜਨ ਤੁਹਾਨੂੰ ਫੁੱਲ ਮਿਲੂਗੀ। ਉਹ ਧੁਰ ਤੱਕ ਲਾਈਨ ਹੈਗੀ, 2 ਕਿੱਲਿਆਂ ਦੀ ਲਾਈਨ ਤੇ ਬੂਟੇ ਹੀ ਲਾਏ ਹੋਏ ਨੇ ਆਪਾਂ। ਇਹ ਆਪਣੇ ਨਾਲੋਂ ਬਦਲ ਕੇ ਜਾਗੂ ਪ੍ਰਗਟ ਤੇ ਵਗ ਗਿਆ, ਆਪਣੇ ਆ ਗਿਆ ਪਰਮਿੰਦਰ ਚੌਧਰੀ। ਤੇ ਇੱਟ ਵੀ ਬਹੁਤ ਵਧੀਆ 5300 ਨੂੰ ਲਿਆਂਦੀ ਹੈ ਜੀ।
ਮਹਿਕ ਦਾ ਇਹ ਤੇ ਉਹ ਲੱਗਿਆ ਹੋਇਆ ਹੈ ਛਾਪਾ ਜਿਹਾ। ਤੇ ਆਹ ਕੋਠਾ ਪਾ ਰਹੇ ਆ ਜੀ ਦਰੇ ਤੇ ਜਮਾ। ਤੇ ਧੰਨਵਾਦ ਦੋਸਤੋ।